Live worldwide.
ਤੁਸੀਂ ਵੇਖ ਰਹੇ ਹੋ ਲਾਈਵ world wide ਤੇ ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਅਧੀਨ ਪੈਂਦੇ ਪਿੰਡ ਸੂਨੀ ਵਿਖੇ, ਜਿੱਥੇ ਕਿ ਮਾਸਟਰ ਸਤਨਾਮ ਸਿੰਘ ਬਾਇਓ ਲੈਕਚਰਾਰ ਨੂੰ ਪੰਜਾਬ ਰਾਜ ਅਧਿਆਪਕ ਪੁਰਸਕਾਰ ਨਾਲ ਸਨਮਾਨ ਹੋਣ ਮਗਰੋਂ ਉਹਨਾਂ ਦੇ ਜੱਦੀ ਪਿੰਡ ਸੂਨੀ ਵਿਖੇ ਕੀਤਾ ਗਿਆ ਅੱਜ ਨਿੱਘਾ ਸਵਾਗਤ। ਅਧਿਆਪਕ ਦੇ ਖੇਤਰ ਵਿੱਚ ਮਿਲਣ ਵਾਲਾ ਰਾਜ ਪੱਧਰੀ ਸਭ ਤੋਂ ਵੱਡਾ ਸਨਮਾਨ ਪੁਰਸਕਾਰ ਜ਼ਿਲ੍ਹਾ ਨਵਾਂ ਸ਼ਹੀਦ ਭਗਤ ਸਿੰਘ ਨਗਰ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਰਾਹੋਂ ਲੈਕਚਰਰ ਬਾਇਓ ਸਤਨਾਮ ਸਿੰਘ ਨੂੰ ਪ੍ਰਾਪਤ ਹੋਇਆ। ਇਹ ਸਫ਼ਰ ਉਹਨਾਂ ਨੇ 2001 ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਜਾਰਾ ਡਿੰਗਰੀਆਂ ਬਤੌਰ ਸਾਇੰਸ ਮਾਸਟਰ ਤੋਂ ਸ਼ੁਰੂ ਕੀਤਾ ਅਤੇ ਇਸ ਤੋਂ ਬਾਅਦ 2012 ਵਿੱਚ ਬਤੌਰ ਲੈਕਚਰਰ ਬਾਇਓ ਪਦ ਉੱਨਤ ਹੋਏ। ਉਹਨਾਂ ਦੀ ਅਣਥੱਕ ਮਿਹਨਤ ਸਦਕਾ ਇਹ ਉਹਨਾਂ ਨੂੰ ਸਨਮਾਨ ਚਿੰਨ੍ਹ ਹਾਸਲ ਹੋਇਆ ਤੇ ਅੱਜ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੁੰਦੇ ਹੋਏ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਬਾਬਾ ਸਾਹਿਬ ਦੀ ਫੋਟੋ ਦੇ ਨਾਲ ਭੇਟ ਕਰਦਿਆਂ ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਅਤੇ ਮੁਬਾਰਕਬਾਦ ਦਿੰਦੇ ਹੋਏ ਉਹਨਾਂ ਦਾ ਮਾਣ ਸਨਮਾਨ ਵਧਾਇਆ। ਆਓ ਵੇਖਦੇ ਹਾਂ ਲਾਈਵ ਤਸਵੀਰਾਂ। ਵਿਸ਼ੇਸ਼ ਰਿਪੋਰਟ ਗੁਰਪ੍ਰੀਤ ਪਾਲ ਸੋਨੀ। ਸਤਨਾਮ ਸਰ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੋ ਤੁਹਾਨੂੰ ਸਟੇਟ ਅਵਾਰਡ ਮਿਲਿਆ। ਅੱਜ ਤੁਹਾਡੇ ਪਿੰਡ ਵਿੱਚ ਤੁਹਾਡਾ ਨਿੱਘਾ ਸਵਾਗਤ ਕੀਤਾ ਗਿਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬਹੁਤ ਹੀ ਪਿਆਰੇ ਵੀਰ ਗੁਰਪ੍ਰੀਤ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਜਿਹੜਾ ਉਹ ਮੌਕਾ ਦਿੱਤਾ। ਇਹ ਜਿਹੜੀ ਸਟੇਟ ਅਵਾਰਡ ਦੀ ਪ੍ਰਾਪਤੀ ਆ, ਇਹ ਮੇਰੇ ਸਾਰੇ ਪਰਿਵਾਰ ਦੀ, ਮੇਰੇ ਪਿੰਡ ਦੀ, ਮੇਰੀ ਆਪਣੀ ਮਿੱਟੀ ਦੀ ਪ੍ਰਾਪਤੀ ਆ ਅਤੇ ਮੈਂ ਆਪਣੇ ਪਿੰਡ ਪਹੁੰਚਣ 'ਤੇ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦਾ ਅੱਜ ਕਿ ਮੇਰਾ ਸਾਰਿਆਂ ਨੇ, ਮੇਰੇ ਭੈਣਾਂ ਭਰਾਵਾਂ ਨੇ, ਚਾਚਿਆਂ ਤਾਇਆਂ ਨੇ, ਮਾਪਿਆਂ ਨੇ ਬਹੁਤ ਨਿੱਘਾ ਸਵਾਗਤ ਕੀਤਾ ਅਤੇ ਇਹ ਜਿਹੜੀ ਖੁਸ਼ੀ ਆ ਇਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਤੁਸੀਂ ਆਉਣ ਵਾਲੇ ਜਿਹੜੇ ਆਪਣੇ ਪਿੰਡ ਦੇ ਹੋਰ ਜਾਂ ਆਪਣੇ ਤੁਹਾਡੇ ਸਟੂਡੈਂਟ ਵਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇੱਥੇ ਪਿੰਡ 'ਚ ਆਉਣ ਦਾ ਇੱਕ ਮਕਸਦ ਇਹ ਵੀ ਸੀਗਾ ਕਿ ਜਿਹੜੇ ਮੇਰੇ ਬੱਚੇ ਨੇ, ਜਿਹੜੇ ਮੇਰੇ ਪਿੰਡ ਦੇ ਭਤੀਜੇ ਨੇ, ਭਰਾ ਨੇ, ਛੋਟੇ ਪੜ੍ਹਦੇ ਨੇ, ਉਹ ਇਸ ਚੀਜ਼ ਪਹਿਲਾਂ ਦੇਖ ਕੇ ਜ਼ਰੂਰ ਮੋਟੀਵੇਟ ਹੋਣ ਕਿ ਜ਼ਿੰਦਗੀ 'ਚ ਅਸੀਂ ਵੀ ਕੁਛ ਨਾ ਕੁਛ ਕਰੀਏ, ਕਿਉਂਕਿ ਜਿਹੜੀ ਹਿਊਮਨ ਬੀਇੰਗ ਦੀ ਲਾਈਫ ਆ ਉਹ ਇੱਕ ਵਾਰ ਮਿਲਦੀ ਆ ਔਰ ਇਹਦਾ ਜੇ ਅਸੀਂ ਸਦਉਪਯੋਗ ਕਰ ਲਈਏ ਤਾਂ ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਤਾਂ ਮੇਰਾ ਸਾਰਿਆਂ ਨੂੰ ਇਹੀ ਸੁਨੇਹਾ ਕਿ ਮਿਹਨਤ, ਲਗਨ, ਇਮਾਨਦਾਰੀ, ਇਹ ਤਿੰਨ ਚੀਜ਼ਾਂ ਨੂੰ ਪੱਲੇ ਬੰਨ੍ਹ ਲਈਏ ਤਾਂ ਕੋਈ ਵੀ ਤਾਕਤ ਤੁਹਾਡਾ ਰਸਤਾ ਅੱਗੇ ਵਧਣ ਤੋਂ ਰੋਕ ਨਹੀਂ ਸਕਦੀ।
ਹੁਣ ਤੁਹਾਨੂੰ ਸਟੇਟ ਅਵਾਰਡ ਮਿਲਿਆ, ਇਸ ਅਵਾਰਡ ਤੋਂ ਗਾਹਾਂ ਕੋਈ ਹੋਰ ਅਵਾਰਡ ਲੈਣ ਦੀ ਇੱਛਾ ਹੋਵੇ ਜਾਂ ਚਾਹਤ ਹੋਵੇ?
ਵੈਸੇ ਮੈਂ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਰਿਹਾ ਜਦੋਂ ਦਾ ਮੈਂ 2001 ਦਾ ਸਰਵਿਸ ਵਿੱਚ ਆਇਆ, ਪਰ ਮੈਂ ਇਹ ਐਕਸਪੈਕਟੇਸ਼ਨ ਨਹੀਂ ਕੀਤੀ ਸੀ ਕਦੇ ਕਿ ਮੈਂ ਸਟੇਟ ਅਵਾਰਡ ਲਵਾਂਗਾ। ਮੇਰੀ ਜਿਹੜੀ ਜ਼ਿੰਮੇਵਾਰੀ ਆ ਹੁਣ ਹੋਰ ਪਹਿਲਾਂ ਨਾਲੋਂ ਵੀ ਵੱਧ ਗਈ ਹੈ ਅਤੇ ਮੈਂ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾਉਣ ਦੀ ਹੋਰ ਕੋਸ਼ਿਸ਼ ਕਰਾਂਗਾ। ਜੋ ਮਿਲਿਆ ਜਾਂ ਮਿਲੇਗਾ ਇਹਦੇ ਬਾਰੇ ਤਾਂ ਕੁਛ ਕਹਿ ਨਹੀਂ ਸਕਦੇ, ਲੇਕਿਨ ਮੈਨੂੰ ਇਹ ਪੂਰਾ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗਾ।
ਜਾਂਦੇ ਜਾਂਦੇ ਇੱਕ ਸਵਾਲ ਤੁਹਾਡੇ ਨੂੰ ਕਰਨਾ ਜੀ, ਬਾਬਾ ਸਾਹਿਬ ਦੀ ਸੋਚ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਵਿੱਦਿਆ ਜਾਂ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀਵੇਗਾ ਉਹ ਦਹਾੜੇਗਾ, ਅਤੇ ਇਹ ਜਿਹੜੀ ਦਹਾੜ ਵਾ ਇਹ ਬਾਬਾ ਸਾਹਿਬ ਕਰਕੇ ਆਈ ਆ। ਸੋ ਸਾਰੇ ਬੱਚਿਆਂ ਨੂੰ ਮੇਰਾ, ਵਿਦਿਆਰਥੀਆਂ ਨੂੰ ਸੁਨੇਹਾ ਇਹੀ ਹੈ, ਮਾਪਿਆਂ ਨੂੰ ਵੀ ਇਹੀ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਰੋਟੀ ਇੱਕ ਘੱਟ ਖਾ ਲਿਓ ਪਰ ਪੜ੍ਹਾਇਓ ਜ਼ਰੂਰ, ਕਿਉਂਕਿ ਜਿਹੜੀ ਪੜ੍ਹਾਈ ਆ ਉਹ ਤੁਹਾਡੀਆਂ ਤਕਦੀਰਾਂ, ਸਿੱਖਿਆ ਜਿਹੜੀ ਤੁਹਾਡੀਆਂ ਤਕਦੀਰਾਂ ਬਦਲ ਕੇ ਰੱਖ ਦਿੰਦੀ ਹੈ। ਇਹ ਤੋਂ ਵੱਡਾ ਕੋਈ ਵੀ ਹਥਿਆਰ ਨਹੀਂ ਹੈ। Thank you sir.